ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਪਿੰਡ ਹਸਨਪੁਰ ਕੰਬੋਆਂ। ਜਿਵੇਂ ਕੱਲ੍ਹ ਤੁਹਾਨੂੰ ਦੇਵੀਗੜ੍ਹ ਘੱਗਰ ਦਰਿਆ ਦੇ ਫਲੱਡ ਦੇ ਪਾਣੀ ਬਾਰੇ ਜਾਣਕਾਰੀ ਦਿੱਤੀ ਸੀਗੀ ਕਿ ਇੰਨਾ ਪਾਣੀ ਦਾ ਵਾਟਰ ਲੈਵਲ ਹੋ ਚੁੱਕਿਆ ਹੈ, ਸੋ ਅੱਜ ਮੈਂ ਤੁਹਾਨੂੰ ਤਾਜ਼ਾ ਜਾਣਕਾਰੀ ਦੇਣਾ ਚਾਹੁੰਦਾ ਵਾਟਰ ਲੈਵਲ ਦੀ ਕਿ ਅੱਜ ਪਾਣੀ ਘਟਿਆ ਹੈ ਜਾਂ ਵਧਿਆ ਹੈ। ਸੋ ਆਓ ਤੁਹਾਨੂੰ ਦਿਖਾਈਏ ਵੀ ਕਿੰਨਾ ਇਹਦੇ 'ਚ ਵਾਟਰ ਲੈਵਲ ਹੈ ਇਸ ਟਾਈਮ। ਸੋ ਜੋ ਕੱਲ੍ਹ ਵਾਟਰ ਲੈਵਲ ਸੀਗਾ, ਇੱਥੇ ਇੱਕ ਪੱਥਰਾਂ ਦਾ ਬੰਦਾ ਸੀਗਾ, ਉਹ ਵੀ ਡੁੱਬਿਆ ਪਿਆ ਤੇ ਇੱਥੇ ਸੀਗੇ ਨਾਲ ਉੱਥੇ ਤੱਕ ਵੀ ਪਾਣੀ ਚੜ੍ਹਿਆ ਪਿਆ। ਤੇ ਜਿਹੜਾ ਇਹ ਬੂਟਾ, ਇਹਦਾ ਰਾਤ ਨਿਸ਼ਾਨ ਛੱਡਿਆ ਸੀਗਾ। ਸੋ ਰਾਤ ਦੇਖੋ ਪਾਣੀ ਇੱਥੇ ਤੱਕ ਪਹੁੰਚ ਗਿਆ ਸੀ। ਹੁਣ ਰਾਹਤ ਦੀ ਖਬਰ ਇਹ ਹੈ ਕਿ ਇਹ ਤੋਂ ਪਾਣੀ ਤਕਰੀਬਨ ਇੱਕ ਫੁੱਟ, ਇੱਕ ਪੌਣਾ ਫੁੱਟ ਪਾਣੀ ਉਤਰਿਆ ਹੋਇਆ ਹੈ। ਸੋ ਜੋ ਵੀ ਅੱਗੇ ਹੜ੍ਹ ਪ੍ਰਭਾਵਿਤ ਪਿੰਡ ਨੇ, ਉਹ ਸੁਚੇਤ ਰਹਿਣ ਤੇ ਆਪਣੀ ਰੱਖਿਆ ਲਈ ਆਪਣੀ ਰੱਖਿਆ ਲਈ ਤੇ ਆਪਣੇ ਦਾਣੇ ਪਾਣੀ ਲਈ, ਜੋ ਵੀ ਡੰਗਰ ਵਗੈਰਾ ਹੁੰਦੇ ਨੇ, ਉਹਨਾਂ ਦੀ ਰੱਖਿਆ ਲਈ ਕੋਈ ਵਧੀਆ ਜਿਹੀ ਥਾਂ 'ਤੇ ਉਹ ਐਡਜਸਟ ਕਰ ਲੈਣ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ। ਤੁਹਾਨੂੰ ਨਵੀਂ ਜਾਣਕਾਰੀ ਦਿੱਤੀ ਜਾਊਗੀ ਜਿਵੇਂ ਹੀ ਪਾਣੀ ਦਾ ਅਪਡੇਟ ਹੋਇਆ, ਉਹ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਤੁਹਾਡੇ ਨਾਲ ਸਾਂਝਾ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।